ਦੇਖੋ, ਅੱਜ ਦੋ ਪ੍ਰੋਗਰਾਮ ਹੈ। ਪਹਿਲਾ ਤਾਂ ਹੈਗਾ ਈ ਹਸਪੀਟਲ, ਜਿਹਦੇ ਵਿੱਚ ਪਹਿਲਾਂ ਰਜਿਸਟ੍ਰੇਸ਼ਨ ਹੈ, ਪੇਸ਼ੈਂਟ ਇੱਥੇ ਆਉਂਦਾ, ਫਿਰ ਉਹ ਲਾਈਨ 'ਚ ਖੜਦਾ। ਅਸੀਂ ਕਾਊਂਟਰ ਬਣਾਏ ਆ ਬਹੁਤ ਸਾਰੇ, ਉੱਥੇ ਵੀ ਟੋਕਨ ਸਿਸਟਮ ਸ਼ੁਰੂ ਕੀਤਾ, ਉਹਦੇ ਨਾਲ ਬਹੁਤ ਫਾਇਦਾ ਹੋਇਆ। ਬਟ ਹੁਣ ਪੇਸ਼ੈਂਟ ਘਰੋਂ ਆਪਣੀ ਪਰਚੀ ਖੁਦ ਬਣਾ ਕੇ, ਜਿਹੜਾ ਜਿਹੜਾ ਜਿ- ਜਿਹਨੂੰ ਜਿਹੜਾ ਟੈਕ ਸੇਵੀ ਹੈਗਾ ਨਾ ਜੀ, ਅੱਜ ਕੱਲ੍ਹ ਜਿਹੜੇ ਹਰ ਘਰ 'ਚ ਕੋਈ ਨਾ ਕੋਈ ਬੱਚਾ ਹੁੰਦਾ, ਉਹ ਅ, ਘਰੋਂ ਆਪਣੀ ਅਪਾਇੰਟਮੈਂਟ ਲੈ ਕੇ ਅ, ਆਪਣੀ ਪਰਚੀ ਬਣਾ ਕੇ ਸਿੱਧਾ ਆਪਣਾ ਓਪੀਡੀ ਵਿੱਚ ਜਾ ਸਕਦਾ। ਉਹਨੂੰ ਇੱਥੇ ਆ ਕੇ ਵੇਟ ਕਰਨ ਦੀ ਲੋੜ ਨਹੀਂ ਹੈ। ਤੇ ਅ, ਦੂਜਾ ਇਹਦੇ ਨਾਲ ਹੈਗਾ ਜਿਹੜੀਆਂ ਉਹਦੀ ਰਿਪੋਰਟਸ ਹੁੰਦੀਆਂ, ਵੀ ਜਦੋਂ ਉਹਨਾਂ ਨੇ ਆਪਣਾ ਬਲੱਡ ਭੇਜਤਾ, ਉਹਦੇ ਵਾਸਤੇ ਜਿਹੜਾ ਸੈਂਪਲ ਇੱਕੋ ਜਗ੍ਹਾ ਤੇ ਲਏ ਜਾਣਗੇ ਸਾਰੇ, ਚਲਾ ਗਿਆ, ਉਹਦੀ ਜਿਹੜੀ ਰਿਪੋਰਟ ਹੈਗੀ ਆ ਉਹ ਡਾਕਟਰ ਕੋਲੇ ਆਣੀ ਸ਼ੁਰੂ ਹੋ ਗਈ ਹੈ ਇਮੀਡੀਏਟ। ਤੇ ਵਿਦਨ ਹਫਤੇ, ਦਸ ਤੋਂ ਪੰਦਰਾਂ ਦਿਨ ਦੇ ਵਿੱਚ ਜਿਹੜੀ ਹੈਗੀ ਆ, ਪੇਸ਼ੈਂਟ ਦੇ ਮੋਬਾਈਲ ਦੇ ਉੱਤੇ ਵੀ ਉਹਨੂੰ ਸਾਰੀ ਰਿਪੋਰਟ ਮਿਲ ਜਾਏਗੀ। ਪਹਿਲਾਂ ਉਹ ਕਾਗਜ਼ ਤੇ ਲਿਖ ਕੇ ਦਿੰਦੇ ਸੀ, ਪੇਸ਼ੈਂਟ ਕਹਿੰਦੇ ਸੀ ਪੜ੍ਹੀ ਨਹੀਂ ਜਾਂਦੀ ਜੀ। ਪਹਿਲਾਂ ਸੈਂਪਲ ਦੇ ਕੇ ਆਉਂਦੇ ਸੀ, ਫਿਰ ਰਿਪੋਰਟ ਲੈਣ ਜਾਂਦੇ ਸੀ। ਪੇਸ਼ੈਂਟ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਤੇ ਇਸੇ ਤਰ੍ਹਾਂ ਜਿਹੜਾ ਰਜਿਸਟ੍ਰੇਸ਼ਨ ਦੇ ਵਿੱਚ, ਇਨਵੈਸਟੀਗੇਸ਼ਨਸ ਦੇ ਵਿੱਚ, ਹੋਰ ਸਾਰੀਆਂ ਬਹੁਤ ਸਾਰੀਆਂ ਇਹਦੀ ਐਪਲੀਕੇਸ਼ਨ ਹੈਗੀਆਂ। ਅਹ ਜਿਵੇਂ ਜਿਹੜੇ ਬੱਚੇ ਹੈਗੇ ਆ, ਜਿਸ ਤਰ੍ਹਾਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੈ, ਉਹ ਦੱਸਣਗੇ ਵੀ ਇੱਥੇ ਕਿਹੜਾ ਡਿਪਾਰਟਮੈਂਟ ਕਿੱਥੇ ਆ, ਤੁਸੀਂ ਤੁਹਾਡਾ ਚੈੱਕਅਪ ਕਿੱਥੇ ਹੋਣਾ। ਇਸ ਤੋਂ ਬਾਅਦ ਹਸ- ਜਿਹੜੇ ਅ, Punjab ਸਰਕਾਰ ਹੈ ਔਰ ਕਿਹੜੀਆਂ ਸਹੂਲਤਾਂ ਦੇ ਰਹੀ ਹੈ, ਉਹਨਾਂ ਨੂੰ ਇਵਨ ਪ੍ਰਾਇਮਰੀ ਕੇਅਰ ਦੱਸਣਗੇ ਵੀ ਤੁਹਾਡੇ ਘਰ ਦੇ ਨੇੜੇ ਜਿਹੜਾ ਕਿਹੜਾ ਮੁਹੱਲਾ ਕਲੀਨਿਕ ਹੈਗਾ, ਉਹਦੀ ਸਾਰੀ ਡਿਟੇਲ ਦੱਸਣਗੇ ਵੀ ਤੁਸੀਂ ਦਵਾਈ ਉੱਥੋਂ ਵੀ ਲੈ ਸਕਦੇ ਹੋ, ਬਾਅਦ 'ਚ ਤੁਹਾਨੂੰ ਦਵਾਈ ਲੈਣ ਲਈ ਇੱਥੇ ਆਉਣ ਦੀ ਲੋੜ ਨਹੀਂ ਹੈ। ਜਾਂ ਅ, ਤੁਹਾਡਾ ਜਿਹੜਾ ਡਿਸਟ੍ਰਿਕਟ ਹਸਪਤਾਲ ਹੈ ਜਾਂ ਜਿਹੜਾ ਸਬ ਡਿਵੀਜ਼ਨ ਹਸਪਤਾਲ ਹੈ, ਤੁਸੀਂ ਦਵਾਈ ਉੱਥੋਂ ਵੀ ਲੈ ਸਕਦੇ ਹੋ। ਇੱਥੇ ਤੁਸੀਂ ਤਾਂ ਹੀ ਆਣਾ ਜਦੋਂ ਹਸਪੀਟਲ ਵਾਲੇ ਤੁਹਾਨੂੰ ਭੇਜਣ। ਇੱਕ ਪ੍ਰੋਪਰ ਰੈਫਰਲ ਸਿਸਟਮ ਹੋਏਗਾ।